ਇਹ ਤਸਵੀਰਾਂ ਲਹਿਰਾ ਗਾਗਾ ਦੇ ਪਿੰਡ ਖੰਡੇਬਾਦ ਦੀਆਂ ਨੇ, ਜਿੱਥੇ ਲੋਕਾਂ ਦੇ ਵੱਲੋਂ ਢੀਂਡਸਾ ਪਰਿਵਾਰ ਦਾ ਵਿਰੋਧ ਕੀਤਾ ਗਿਆ ਤੇ ਕਈ ਤਰ੍ਹਾਂ ਦੇ ਸਵਾਲ ਢੀਂਡਸਾ ਪਰਿਵਾਰ ਨੂੰ ਕੀਤੇ ਗਏ ਨੇ। ਪਹਿਲਾਂ ਤੁਹਾਨੂੰ ਇੱਕ ਵਾਰ ਉਹ ਵਿਰੋਧ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ।
ਜਿਹੜਾ ਆਪਾਂ ਨੇ ਇਹ BJP ਨਾਲ ਅਲਾਇੰਸ ਕੀਤਾ ਜਾਂ ਸਮਝੌਤਾ ਕੀਤਾ, ਕੀ ਸੋਚ ਕੇ ਕੀਤਾ ਤੁਸੀਂ ਨੇ ਜੀ?
ਇਹ ਤੁਹਾਡੇ ਵਾਸਤੇ, ਫਾਇਦੇ ਵਾਸਤੇ ਸੋਚਿਆ ਵੀ ਕੁਛ ਲੈ ਨਾ ਜਾਓ।
ਫਾਇਦੇ ਵਾਸਤੇ ਮੈਂ ਸਾਡਾ ਕੀ ਫਾਇਦਾ ਕਿਹਦਾ ਜੀ? ਪੰਜ ਸੌ ਕਿਸਾਨ ਸਾਡਾ ਸ਼ਹੀਦ ਹੋ ਗਿਆ ਜੀ, ਕੀ ਫਾਇਦਾ ਕੀ ਰੱਖਿਆ ਬਾਈ?
ਹੌਲੀ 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 ਹੌਲੀ।
ਹਾਂਜੀ ਹਾਂ,
ਦੇਖੋ, ਜਿਹੜੇ ਸ਼ਹੀਦ ਹੋਏ ਨੇ ਉਹ ਸਾਡੇ ਵੀ ਨੇ। ਅਸੀਂ ਵੀ ਬੰਦਿਆਂ ਨੂੰ, ਤੁਹਾਡੇ ਮੂਹਰਲੇ ਲੀਡਰਾਂ ਨੂੰ ਪੁੱਛ ਕੇ, ਸਾਰੇ ਬੰਦੇ ਸਾਡੇ ਵੀ ਜਾਂਦੇ ਰਹੇ ਨੇ ਉੱਥੇ। ਇਹੀ ਜੀ ਗੱਲ ਨਹੀਂ ਹੈ ਵੀ ਕੋਈ ਨਹੀਂ ਗਿਆ, ਸਾਰੇ ਗਏ ਨੇਗੇ।
ਹਾਂਜੀ ਹਾਂ,
ਅਸੀਂ ਉਹਨਾਂ ਨਾਲ ਗੱਲ ਕਰਦੇ ਰਹੇ ਹਾਂ ਵੀ ਤੁਸੀਂ ਨਾ ਆਓ, ਬੰਦਿਆਂ ਨੂੰ ਭੇਜੋ। ਬੰਦੇ ਸਾਰੇ ਉੱਥੇ ਜਾਂਦੇ ਰਹੇ ਨੇ।
ਹਾਂਜੀ ਹਾਂ।
ਮੇਰੀ ਗੱਲ ਸੁਣੋ, ਇਹੀ ਉਹ ਹੈਗਾ ਸਾਰਾ। ਤੇ ਬਾਕੀ ਹੁਣ।
ਤਾਂ ਵੇਖਿਆ ਤੁਸੀਂ ਕਿਸ ਤਰ੍ਹਾਂ ਲੋਕਾਂ ਦੇ ਵੱਲੋਂ ਸਵਾਲ ਕੀਤੇ ਗਏ ਨੇ। ਦਰਅਸਲ ਕਿਸਾਨੀ ਅੰਦੋਲਨ ਦੌਰਾਨ ਬਹੁਤ ਸਾਰੇ ਕਿਸਾਨ ਸ਼ਹੀਦ ਹੋ ਗਏ ਸਨ, ਜਿਸ ਦੇ ਜ਼ਿੰਮੇਵਾਰ ਕਿਸਾਨ ਸਿੱਧੇ ਤੌਰ ਤੇ ਭਾਜਪਾ ਨੂੰ ਦੱਸਦੇ ਨੇ ਤੇ ਲੋਕਾਂ ਦਾ ਕਹਿਣਾ ਹੈ ਕਿ ਭਾਜਪਾ ਦੇ ਕਾਰਨ ਹੀ ਸਾਡੇ ਕਿਸਾਨ ਜੋ ਨੇ ਸ਼ਹੀਦ ਹੋਏ ਨੇ, ਤਾਂ ਫਿਰ ਅਕਾਲੀ ਦਲ ਸੰਯੁਕਤ ਕਿਵੇਂ BJP ਨਾਲ ਗੱਠਜੋੜ ਕਰ ਸਕਦਾ ਹੈ?
Please subscribe our channel and press the bell icon ਤਾਂ ਕਿ ਕੋਈ ਵੀ ਨਵੀਂ ਅਪਡੇਟ ਤੁਸੀਂ ਬਿਲਕੁਲ ਵੀ ਮਿਸ ਨਾ ਕਰੋ।